ਫਿਰੋਜ਼ਪੁਰਿਓ ਹੋ ਜਾਓ ਸਾਵਧਾਨ,ਨਹੀਂ ਤਾਂ ਕੱਟਿਆ ਜਾਵੇਗਾ online ਚਲਾਨ,ਪੁਲਿਸ ਦੀ ਤੀਸਰੀ ਅੱਖ ਤੋਂ ਨਹੀਂ ਬਚੇਗਾ ਅਪਰਾਧ। ਹਾਈਟੈਕ ਕੈਮਰਿਆਂ ਦੀ ਨਜ਼ਰ ਹੇਠ ਹੋਣਗੇ ਚੌਂਕ, ਸਰਕੂਲਰ ਰੋਡ ਤੇ ਰਹੇਗੀ ਕੈਮਰਿਆਂ ਦੀ ਨਜ਼ਰ, ਟ੍ਰੈਫਿਕ ਨਿਯਮ ਤੋੜੇ ਤਾਂ ਕੱਟੇਗਾ online ਚਲਾਨ, ਕੈਮਰੇ ਲੱਗਣੇ ਸ਼ੁਰੂ। ਫਿਰੋਜ਼ਪੁਰ ਵਿੱਚ ਅਪਰਾਧ ਤੇ ਕੰਟਰੋਲ ਕਰਨ ਅਤੇ ਅਪਰਾਧੀਆਂ ਤੇ ਨਜ਼ਰ ਰੱਖਣ ਲਈ ਪੁਲਿਸ ਨੇ ਨਵਾਂ ਤਰੀਕਾ ਅਪਣਾਇਆ ਹੈ, ਜਿਸ ਦੇ ਤਹਿਤ ਹੁਣ ਪੁਲਿਸ ਹਾਈਟੈਕ ਕੈਮਰਿਆਂ ਦੀ ਮਦਦ ਨਾਲ ਅਪਰਾਧੀਆਂ ਨੂੰ ਫੜਨ ਦੀ ਸਕੀਮ ਬਣਾ ਚੁੱਕੀ ਹੈ। ਇਸ ਯੋਜਨਾ ਦੇ ਤਹਿਤ ਪੁਲਿਸ ਵੱਲੋਂ ਸ਼ਹਿਰ ਦੇ ਚੌਂਕਾਂ ਵਿੱਚ ਹਾਈਟੈਕ ਕੈਮਰੇ ਲਗਾਉਣੇ ਸ਼ੁਰੂ ਕਰ ਦਿੱਤੇ। ਪੁਲਿਸ ਦੀ ਇਹ ਕੋਸ਼ਿਸ਼ ਕਿੰਨੀ ਸਫਲ ਹੋਵੇਗੀ, ਆਉਣ ਵਾਲਾ ਸਮੇਂ ਹੀ ਦੱਸੇਗਾ, ਲੇਕਿਨ ਹੁਣ ਸ਼ਹਿਰ ਦੀ ਸਰਕੂਲਰ ਰੋਡ ਤੇ ਜਿੰਨੇ ਵੀ ਚੌਂਕ ਹਨ, ਉਹ ਹਾਈਟੈਕ ਕੈਮਰਿਆਂ ਦੀ ਨਿਗਰਾਨੀ ਵਿੱਚ ਰਹਿਣਗੇ, ਜਿਸ ਨਾਲ ਅਪਰਾਧ ਤੇ ਅੰਕੁਸ਼ ਲਗਾਉਣਾ ਪੁਲਿਸ ਲਈ ਆਸਾਨ ਹੋ ਜਾਵੇਗਾ। ਜਾਣਕਾਰੀ ਅਨੁਸਾਰ ਪੁਲਿਸ ਦੀ ਇਹ ਯੋਜਨਾ ਸ਼ਹਿਰ ਦੇ ਬਾਂਸੀ ਗੇਟ ਚੌਂਕ ਅਤੇ ਜੀਰਾ ਗੇਟ ਚੌਂਕ ਤੇ ਸ਼ੁਰੂ ਹੋ ਚੁੱਕੀ ਹੈ। ਇੱਥੇ ਹਾਈਟੈਕ ਕੈਮਰੇ ਲਗਾਏ ਜਾ ਰਹੇ। ਬਾਂਸੀ ਗੇਟ ਚੌਂਕ ਅਤੇ ਜੀਰਾ ਗੇਟ ਚੌਂਕ ਅਪਰਾਧ ਦੇ ਮਾਮਲੇ ਵਿੱਚ ਸੰਵੇਦਨਸ਼ੀਲ ਮੰਨੇ ਜਾਂਦੇ, ਕਿਉਂਕਿ ਅਪਰਾਧ ਕਰਨ ਵਾਲਿਆਂ ਦੇ ਜ਼ਿਆਦਾਤਰ ਸਬੰਧ ਇਹਨਾਂ ਚੌਕਾਂ ਨਾਲ ਲੱਗਣ ਵਾਲੀਆਂ ਬਸਤੀਆਂ ਨਾਲ ਹੈ। ਹੁਣ ਦੇਖਣਾ ਇਹ ਹੈ ਕਿ ਪੁਲਿਸ ਦੀ ਇਹ ਯੋਜਨਾ ਸਫਲ ਹੋਵੇਗੀ ਕਿ ਨਹੀਂ, ਆਉਣ ਵਾਲਾ ਸਮੇਂ ਹੀ ਦੱਸੇਗਾ। ਦੂਜੇ ਪਾਸੇ ਪੁਲਿਸ ਵੱਲੋਂ ਹਾਈ-ਟੈਕ ਕੈਮਰੇ ਲਗਾਉਣ ਦਾ ਇੱਕ ਹੋਰ ਕਾਰਨ ਵੀ ਦੱਸਿਆ ਜਾ ਰਿਹਾ ਹੈ ਕਿ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲੇ ਕਾਬੂ ਕੀਤੇ ਜਾ ਸਕਣ ਅਤੇ ਉਹਨਾਂ ਦੇ ਚਲਾਨ ਕੱਟੇ ਜਾ ਸਕਣ। ਨਿਯਮ ਤੋੜਨ ਵਾਲਿਆਂ ਤੇ ਆਨਲਾਈਨ ਚਲਾਨ ਕੱਟੇ ਜਾਣਗੇ। ਇਸ ਨਾਲ ਪੁਲਿਸ ਨੂੰ ਕਮਾਈ ਵੀ ਹੋਵੇਗੀ ਅਤੇ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਤੇ ਕਾਰਵਾਈ ਵੀ ਹੋਵੇਗੀ। ਹਾਲਾਂਕਿ ਕਿੰਨੇ ਕੈਮਰੇ ਲਗਾਏ ਜਾਣੇ ਹਨ, ਇਸ ਬਾਰੇ ਕੋਈ ਜਾਣਕਾਰੀ ਹਾਸਿਲ ਨਹੀਂ ਹੋ ਸਕੀ। ਫਿਲਹਾਲ ਹੁਣ ਚੌਂਕ ਹਾਈਟੈਕ ਕੈਮਰਿਆਂ ਦੀ ਨਜ਼ਰ ਹੇਠ ਰਹਿਣਗੇ। ਹੁਣ ਇਹ ਵੀ ਕਿਹਾ ਜਾ ਸਕਦਾ ਹੈ ਕਿ ਅਪਰਾਧ ਹੁਣ ਫਿਰੋਜ਼ਪੁਰ ਪੁਲਿਸ ਦੀ ਤੀਸਰੀ ਅੱਖ ਤੋਂ ਨਹੀਂ ਬਚ ਸਕੇਗਾ। ਉਧਰ ਇਸ ਸਬੰਧ ਵਿੱਚ ਡੀਐਸਪੀ ਸ਼ਹਿਰੀ ਸੁਖਵਿੰਦਰ ਸਿੰਘ ਤੋਂ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਇਹ ਕੈਮਰੇ ਅਪਰਾਧ ਰੋਕਣ ਅਤੇ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲਿਆਂ ਨੂੰ ਕਵਰ ਕਰਨ ਲਈ ਲਗਾਏ ਗਏ ਹਨ। ਨਾਲ ਹੀ ਲਾਅ ਐਂਡ ਆਰਡਰ ਬਣਿਆ ਰਹੇਗਾ। ਕਿੰਨੇ ਕੈਮਰੇ ਲਗਾਏ ਜਾ ਰਿਹਾ, ਇਸ ਬਾਰੇ ਅਧਿਕਾਰੀ ਨਹੀਂ ਦੱਸ ਸਕਿਆ।